ਲੋਕ ਹਿੱਤ, ਲੋਕਾਂ ਦੀ ਆਵਾਜ਼।
ਇੱਥੇ ਆ ਜਾਓ ਮਾੜਾ ਜਿਹਾ।
ਰੇਤ ਮਾਫੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੇਤ ਮਾਫੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ।
ਹੁਣ ਅੱਗੇ ਜੇਠ ਆਉਣ, ਵਿਸਾਖ ਦਾ ਮਹੀਨਾ ਬਚਣਾ ਆ, ਪਾਣੀ ਆ ਜਾਣਾ ਫੇਰ। ਇਹਨਾਂ ਨੇ ਉਹ ਇਲਾਕਾ ਬਰਬਾਦ ਤੇ ਵੀ ਖਰੇ ਉਤਰੇ ਇੱਕ ਤੇ ਵੀ। ਸਾਰਾ ਹੀ ਇਹਨਾਂ ਵਾਅਦਾ ਝੂਠ ਮਾਰਿਆ, ਵਾਅਦੇ ਕੀਤੇ, ਝੂਠ ਮਾਰ ਕੇ ਵੋਟਾਂ ਲਈਆਂ ਕਿਸਾਨਾਂ ਤੋਂ।
ਨਹੀਂ, ਨਾਕਾ ਹੈਗਾ ਜੀ, ਕੋਈ ਨਹੀਂ।
ਹੁਣ ਟਾਈਮ ਆ ਗਿਆ ਆ, ਥੋੜਾ ਟਾਈਮ ਹੀ ਰਹਿ ਗਿਆ, ਤਗੜੇ ਹੋ ਜਾਓ।
ਉੱਤੇ ਹੀ ਨਹੀਂ ਕੋਈ ਨਹੀਂ ਮਿਲਿਆ, ਜੇ ਮਿਲਿਆ ਨਹੀਂ ਸਾਡੀ ਅਸੀਂ
ਪਰ ਕਈ ਨਾ ਸੋਚਦੇ ਨੇ ਆ, ਇਹਨਾਂ ਨੂੰ ਚੱਲਦੇ ਕਰਦੇ ਤੇ ਲਿਆਵਾਂਗੇ ਕਿੰਨਾਂ ਨੂੰ? ਉਹ ਇਹਨਾਂ ਦੇ ਪਿਓ। ਕਿਸਾਨ ਕਿੱਧਰ ਜਾਵੇ? ਸਰਦਾਰ ਬੰਦਾ ਸਿੰਘ ਬਹਾਦਰ ਨੇ ਪੈਲੀਆਂ ਦੇ ਮਾਲਕ ਬਣਾਇਆ ਬੰਦਿਆਂ ਨੂੰ, ਪਰ ਇਹ ਪੈਲੀ ਖੋਹਣ ਤੇ ਰਹਿਣ ਨਹੀਂ ਦੇਣੀ। ਕਿਤੇ ਹਾਈਵੇ ਖੋਲ੍ਹ ਤੇ, ਕਿਤੇ ਕੰਪਨੀਆਂ, ਕਿਤੇ ਰੇਤਾ ਪੁੱਟਣੀ ਸ਼ੁਰੂ ਕਰਤੀ। ਸਰਦਾਰ ਬੰਦਾ ਸਿੰਘ ਬਹਾਦਰ ਨੇ ਆਪਦਾ ਪੁੱਤ ਵਾਰ ਕੇ ਬੜੀ ਮਿਹਨਤ ਕਰਕੇ ਤੁਹਾਨੂੰ ਮਾਲਕ।
ਨਹੀਂ, ਰਾਹ ਨਾ ਬਣਾਇਆ ਕਿੱਥੇ ਆ?
ਆ ਪੋਰੇ ਸੁੱਟ ਕੇ ਦਰਿਆ ਨੂੰ ਦੱਸਣ ਉਹ ਸਾਨੂੰ ਕੀ ਹੋਇਆ, ਦੇਖ ਲਓ ਪੋਰੇ ਅਗਲੇ ਬੰਨੇ ਉਹ ਸਾਹਮਣੇ ਉਹ ਨਾਲ ਹੀ।
ਸਿੰਘ ਜੀ ਬੇਕੂ ਉਗਰਾਹਾਂ, ਬਲਾਕ ਜਨਰਲ ਸਕੱਤਰ ਪੱਟੀ। ਖੱਡਾ ਜੀ ਇੱਕ ਸਾਲ ਡੇਢ ਸਾਲ ਤੋਂ ਹੋ ਗਿਆ ਵਾ। ਅੱਗੇ ਵੀ ਇਹ ਲਾਉਣ ਦੀ ਕੋਸ਼ਿਸ਼ ਕੀਤੀ ਠੇਕੇਦਾਰਾਂ ਤੇ ਕਿਸਾਨ ਜਥੇਬੰਦੀਆਂ, ਵੀਰਾਂ ਕਿਸਾਨਾਂ ਨੇ ਇਹਨਾਂ ਨੂੰ ਰੋਕਿਆ ਸੀ। ਇਹ ਦੋ ਚਾਰ ਮਹੀਨੇ ਰੁਕ ਜਾਂਦੇ ਆ, ਦੋ ਤਿੰਨ ਮਹੀਨੇ ਫੇਰ ਆਉਂਦੇ ਆ। ਹੁਣ ਇਹਨਾਂ ਕੀ ਕੀਤਾ ਵੀ ਜਿੱਦਣ ਆਹ ਖਨੌਰੀ ਮੋਰਚੇ ਤੋਂ ਭਗਵੰਤ ਮਾਨ ਨੇ ਜੋ ਹਰਕਤ ਕੀਤੀ ਆ, ਕਿਸਾਨ ਉਠਾਏ ਆ, ਇਹਨਾਂ ਵੀ ਵੇਖਿਆ ਵੀ ਖਰੇ ਮੌਕਾ ਮਿਲ ਗਿਆ, ਕਿਸਾਨ ਘਰਾਂ 'ਚ ਬੈਠੇ ਤੇ ਇਹਨਾਂ ਵੀ ਆ ਕੇ ਆਪਦਾ ਰਾਹ ਬਣਾਉਣਾ ਸ਼ੁਰੂ ਕਰਤਾ। ਇਹਨਾਂ ਨੂੰ ਦੱਸਿਆ ਵੀ ਆ ਵੀ ਜਿਹੜੇ ਕਿਸਾਨ ਵੀਰ ਆ ਲਾਗੇ ਜਿਨ੍ਹਾਂ ਦੀਆਂ ਪੈਲੀਆਂ, ਉਹ ਤਾਂ ਵਿਚਾਰੇ ਮਰ ਜਾਣਗੇ। ਇੱਥੇ ਇੱਕ ਕੈਪਟਨ, ਉਹਦੀ ਬਾਰਾਂ ਕਿੱਲੇ ਪੈਲੀ ਵਿਚਾਰੇ ਦੀ, ਉਹਦੀ ਵਰਨਾ ਵੱਟਣਾ ਚਾਲੀ ਫੁੱਟ ਟੋਆ ਪੁੱਟ ਦੇਣਾ, ਡੂੰਘੀ ਰੇਤ ਪੁੱਟ ਦੇਣੀ, ਤੇ ਉਹ ਵਿਚਾਰਾ ਉਹ ਤੇ ਮਾਰਿਆ ਜਾਊ। ਉਹਨੇ ਤੇ ਸਾਰੀ ਉਮਰ ਦੀ ਕੈਪਟਨ ਨੇ ਆਪਦੀ ਕਮਾਈ ਫੌਜ ਦੀ ਉੱਥੇ ਜ਼ਮੀਨ 'ਚ ਲਾਤੀ ਤੇ ਉਹਨੇ ਆਪਦੀ ਰੋਟੀ ਖਾਣੀ ਆ। ਉਹ ਚੱਕਰ 'ਚ ਅੱਜ ਜਿੰਦੀਆਂ ਜਥੇਬੰਦੀਆਂ ਭਰਾਤਾ ਸਭ ਜਥੇਬੰਦੀਆਂ ਜੀ ਅੱਜ ਇਕੱਠੀਆਂ, ਕਿਸਾਨ ਵੀਰ ਇਕੱਠੇ ਹੋਏ ਵੀ ਇਹ ਖੱਡਾ ਕਿਸੇ ਕੀਮਤ ਨਹੀਂ ਲੱਗਣ ਦਿੱਤਾ ਜਾਵੇਗਾ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਮਝੈਲ ਜਥੇਬੰਦੀ ਦਾ ਇਕਾਈ ਪ੍ਰਧਾਨ ਸਭਰਾ ਤੋਂ। ਅਸੀਂ ਇੱਕ ਮਹੀਨਾ ਪਹਿਲਾਂ ਵੀ ਇੱਥੇ ਪ੍ਰਸ਼ਾਸਨ ਨੇ ਇਸ ਤਰ੍ਹਾਂ ਹੀ ਆਣ ਕੇ ਸਾਡੇ ਕਿਸਾਨਾਂ ਭਰਾਵਾਂ ਨੂੰ ਵੀਹ ਪੱਚੀ ਜਣਿਆਂ ਨੂੰ ਚੁੱਕ ਕੇ ਤੇ ਜੇਲ੍ਹ ਦੇ ਵਿੱਚ ਬੰਦ ਕੀਤਾ ਸੀਗਾ। ਤੇ ਉਸ ਤੋਂ ਬਾਅਦ ਆ ਡੀਸੀ ਸਾਹਿਬ ਨਾਲ, ਐਸਐਸਪੀ ਸਾਹਿਬ ਦੇ ਨਾਲ ਇੱਕ ਸਾਰੀ ਹੀ ਜਥੇਬੰਦੀਆਂ ਦੀ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਡੀਸੀ ਸਾਹਿਬ ਨੇ ਇਹ ਗੱਲ ਕਹੀ ਸੀ, ਐਸਐਸਪੀ ਸਾਹਿਬ ਨੇ, ਵੀ ਅਸੀਂ ਉੱਥੇ ਇੱਕ ਸਰਵਾ ਕਰਾਂਗੇ ਵੀ ਕਿਹੜੇ ਕਿਸਾਨਾਂ ਭਰਾਵਾਂ ਦਾ ਨੁਕਸਾਨ ਉੱਥੇ ਹੋ ਰਿਹਾ ਵਾ। ਤੇ ਉਸ ਤੋਂ ਬਾਅਦ ਆ ਕੋਈ ਨਿੱਕਾ ਜਿਹਾ ਇਹਨਾਂ ਦਾ ਕੋਈ ਐਕਸੀਡੈਂਟ ਹੋ ਗਿਆ ਵਾ, ਜਿਹਦੇ ਵਿੱਚ ਐਸਐਸਪੀ ਸਾਹਿਬ ਨਾਲ ਡੀਸੀ ਸਾਹਿਬ ਇੱਥੇ ਬਿਲਕੁਲ ਕੋਈ ਕਿਸੇ ਰਕਮ ਦਾ ਕੋਈ ਸਰਵਾ ਨਹੀਂ ਕਰਕੇ ਗਿਆ। ਅਸੀਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਰੇਤਾ ਦਾ ਕੰਮ ਆ ਜਿਹੜਾ, ਇਹ ਇਸ ਤਰੀਕੇ ਨਾਲ ਚਲਾਇਆ ਜਾਵੇ ਵੀ ਕਿਸਾਨ ਭਰਾ ਆਪਦੇ ਤਰੀਕੇ ਨਾਲ ਰੇਤਾ ਇੱਥੋਂ ਕੱਢੇ ਤੇ ਮਜ਼ਦੂਰ ਭਰੇ। ਕੁਝ ਮਜ਼ਦੂਰਾਂ ਬਾਰੇ ਵੀ ਸੋਚਿਆ ਜਾਵੇ ਵੀ ਮਜ਼ਦੂਰ ਕਰਨ ਕੀ। ਜੇ ਮਜ਼ਦੂਰ ਇੱਕ ਨਿੱਕੀ ਜਿਹੀ ਰੇਹੜੀ ਬਣਾ ਲੈਂਦੇ ਤੇ ਰੇਹੜੀ ਵੀ ਚੱਲਣੀ ਬੰਦ ਕਰ ਦਿੰਦੇ, ਮਜ਼ਦੂਰ ਕਿਹੜੇ ਬੰਨੇ ਜਾਣ? ਸਾਡੇ ਇਲਾਕੇ ਦਾ ਸਰਦਾਰ ਲਾਲਜੀਤ ਸਿੰਘ ਭੁੱਲਰ ਇਹਨਾਂ ਮਜ਼ਦੂਰਾਂ ਬਾਰੇ, ਕਿਸਾਨਾਂ ਬਾਰੇ ਕੁਛ ਨਾ ਕੁਛ ਤੇ ਸੋਚੇ ਵੀ ਚਲੋ ਜੇ ਰੇਤਾ ਵਾ ਇਹ ਕਿਸਾਨ ਭਰ ਕੇ ਵੇਚਣਗੇ, ਕੋਈ ਮਾੜਾ ਮੋਟਾ ਰੁਜ਼ਗਾਰ ਚੱਲੂਗਾ। ਇੱਕ ਤੇ ਦਰਿਆ ਜਿਹੜਾ ਇਹ ਮਾਰਦਾ ਵਾ ਕਿਸਾਨਾਂ ਨੂੰ, ਇੱਕ ਰਲ ਕੇ ਸਰਕਾਰ ਜਿਹੜੀ ਇਹ ਮਾਰ ਰਹੀ ਆ। ਅਸੀਂ ਇਹੋ ਹੀ ਸੁਝਾਅ ਦੇਣਾ ਚਾਹੁੰਦੇ ਆ ਵੀ ਇਹ ਰੇਤਾ ਜਿਹੜੀ ਇਹ ਕਿਸਾਨ ਆ, ਇਹਦੀ ਮਾਲਕੀ ਜ਼ਮੀਨ ਆ, ਇਹ ਇਹ ਕੋਈ ਸਰਕਾਰ ਦੀ ਜ਼ਮੀਨ ਨਹੀਂਗੀ, ਤੇ ਕਿਸਾਨ ਆਪਦੇ ਤਰੀਕੇ ਨਾਲ ਰੇਤਾ ਭਰਾਵੇ ਤੇ ਮਜ਼ਦੂਰ ਰੇਤਾ ਭਰੇ ਤੇ ਕਿਸਾਨ ਰੇਤਾ ਵੇਚੇ। ਇਹੋ ਹੀ ਗੱਲਾਂ ਬਾਤਾਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਦਰ ਸਿੰਘ ਜੀ, ਹੜ੍ਹ ਪੀੜਤ ਜਥੇਬੰਦੀ ਜ਼ਿਲ੍ਹਾ।
ਐ ਮਾੜੀ ਹੋ ਗਈ ਨਾ, ਪਿੱਛੇ ਦੀ ਫੋਟੋ ਆ ਗਈ ਸਾਰੀ।
ਵੇਖੋ ਜੀ, ਅਸੀਂ ਤੇ ਪ੍ਰਸ਼ਾਸਨ ਗਾੜੀ, ਜਿਵੇਂ ਪ੍ਰਧਾਨ ਜੀ ਨੇ ਪਹਿਲਾਂ ਵੀ ਬੇਨਤੀਆਂ ਕੀਤੀਆਂ, ਅੱਜ ਵੀ ਇਹੋ ਬੇਨਤੀ ਕਰਨ ਆਏ ਆ ਵੀ ਇਹ ਜਿਹੜਾ ਖੱਡ ਦਾ ਬਹੁਤ ਵੱਡਾ ਨੁਕਸਾਨ ਆ। ਜੇ ਇਹ ਖੱਡ ਲੱਗ ਜਾਂਦੀ ਆ ਤੇ ਜਿਹੜਾ ਦਰਿਆ ਦਾ ਵਹਿਣ ਆ ਉਹ ਬਿਲਕੁਲ ਬੰਨ ਦੇ ਨੇੜੇ ਆ ਜਾਣਾ ਵਾ ਤੇ ਘੁੰਮਣ ਘੇਰੀ ਪੈ ਕੇ ਬੰਨ ਰੁੜ ਸਕਦਾ ਵਾ, ਤੇ ਜਿੰਨਾ ਵੀ ਅੱਠ ਸੱਤ ਸੌ ਘਰ ਆ, ਦਸ ਪੰਦਰਾਂ ਪਿੰਡ ਨੇ, ਬਹੁਤ ਵੱਡਾ ਨੁਕਸਾਨ ਹੋਣਾ ਵਾ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਪ੍ਰਸ਼ਾਸਨ ਗਾੜੀ ਵੀ, ਸਰਕਾਰ ਗਾੜੀ ਵੀ, ਵੀ ਖੱਡ ਬਿਲਕੁਲ ਬੰਦ ਕਰੋ। ਇਹਨਾਂ ਲੋਕਾਂ ਦੀ ਜੇ ਤੁਸੀਂ ਸਹਾਇਤਾ ਕਰਨੀ ਚਾਹੁੰਦੇ, ਹੋਰ ਕੋਈ ਚੰਗੇ ਕੰਮ ਕਰੋ। ਬਹੁਤ ਵੱਡੇ ਪੱਧਰ ਤੇ ਨਸ਼ਾ ਵਿਕ ਰਿਹਾ, ਨਸ਼ੇ ਵਾਲੇ ਬੰਨੇ ਹੋਵੇ ਪ੍ਰਸ਼ਾਸਨ, ਲੁੱਟਾਂ ਖੋਹਾਂ ਹੁੰਦੀਆਂ, ਉਧਰ ਤੇ ਪ੍ਰਸ਼ਾਸਨ ਹੁੰਦਾ ਨਹੀਂ। ਇਹਨਾਂ ਗਰੀਬਾਂ ਦੇ ਕਿਉਂ ਅਤਿਆਚਾਰ ਕਰਨ ਦੀ ਸਰਕਾਰ?
ਭਾਰਤੀ ਕਿਸਾਨ ਯੂਨੀਅਨ ਪੰਜਾਬ ਕੋਰ ਕਮੇਟੀ ਮੈਂਬਰ। ਅੱਜ ਜੀ ਜੋ ਇੱਥੇ ਅੱਗੇ ਵੀ ਪ੍ਰਧਾਨ ਹੋਰਾਂ ਨੇ ਤੁਹਾਨੂੰ ਬੈਠ ਦਿੱਤੀ ਹੈ ਕਿ ਰੇਤਾ ਦਾ ਜੋ ਇਹਨਾਂ ਨੇ ਇੱਥੇ ਰੇਤਾ ਮਾਫੀਆ ਇੱਕ ਜਿਹੜਾ ਇੱਥੇ ਪਾਲ ਰਹੀ ਆ ਸਰਕਾਰ। ਹਾਲਾਂਕਿ ਇਹ ਜਦੋਂ ਸਰਕਾਰ ਆਉਣ ਲੱਗੀ, ਇਹ ਆਮ ਆਦਮੀ ਪਾਰਟੀ ਦਾ ਨਾਂ ਲੈ ਕੇ ਸਰਕਾਰ ਸੱਤਾ ਦੇ ਵਿੱਚ ਆਈ।
ਅੱਜ ਅੱਜ ਆਮ ਆਦਮੀ ਰੋ ਰੋ ਕੇ ਇਹ ਗੱਲ ਕਹਿਣ ਡਿਆ ਵੀ ਮੇਰੀ ਜ਼ਮੀਨ ਚੋਂ ਰੇਤਾ ਨਿਕਲਦੀ ਆ, ਮੈਨੂੰ ਮੈਨੂੰ ਕੋਈ ਮੇਰਾ ਹੱਕ ਮੈਨੂੰ ਦੇ ਦਿਓ, ਪਰ ਕੋਈ ਸੁਣਵਾਈ ਨਹੀਂ। ਕੁੱਟ ਕੇ ਅਗਲੇ ਪਿਛਲੀ ਵਾਰੀ ਵੀ ਸਾਡੇ ਕਿਸਾਨਾਂ ਨੂੰ ਕੁੱਟ ਕੇ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਡੱਕਤਾ। ਜੇ ਕੋਈ ਹੱਕ ਮੰਗਦਾ ਤੇ ਉਹਨੂੰ ਇਹ ਦਬਾਉਂਦੇ ਆ। ਹੱਕ ਬਣਦਾ ਵਾ ਕਿਸਾਨ ਦਾ ਰੇਤਾ ਉਹ ਵੇਚੇ, ਮਜ਼ਦੂਰ ਲੱਦੇ, ਜਿੱਦਾਂ ਪ੍ਰਧਾਨ ਹੋਣਾ ਨੇ ਕਿਹਾ। ਇਹ ਫੇਰ ਆਮ ਆਦਮੀ ਦੀ ਸਰਕਾਰ ਬਣਦੀ ਆ ਕਿ ਆਮ ਆਦਮੀ ਦੀ ਆ। ਹੁਣ ਤੇ ਅਮੀਰਾਂ ਦੀ ਤੇ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ ਜੋ ਇਹ ਧੱਕਾ ਕਰਵਾ ਰਹੀ ਆ। ਥਾਂ ਥਾਂ ਤੇ ਇੱਕ ਨਹੀਂ, ਥਾਂ ਥਾਂ ਤੇ ਹੀ ਇਹ ਕੰਮ ਹੋਣ ਡਿਆ ਵਾ। ਉਧਰ ਜੱਲੋਕੇ ਵੀ, ਹੋਰ ਸਾਰੇ ਮਤਲਬ ਇਲਾਕੇ 'ਚ ਹੀ ਇਹ ਜਿਹੜੀ ਇਹ ਰੇਤਾ ਨੂੰ ਹੀ ਪੈ ਗਈ ਹੈ, ਪਤਾ ਨਹੀਂ ਰੇਤਾ ਚੋਂ ਕੀ ਕੱਢ ਲੈਣਾ। ਸਦਾ ਦਿਨ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ। ਇੰਨੀ ਭੁੱਖ, ਇੰਨੀ ਨੀਤ ਮਾੜੀ ਕਦੇ ਨਹੀਂ ਵੇਖੀ ਜਿਹੜੀ ਇਹ ਸਰਕਾਰ ਨੇ ਕੀਤੀ ਹੈ।
ਰੇਤ ਦੀ ਖੱਡ ਵੀਰੇ ਜ਼ਬਰਦਸਤੀ ਲਾ ਰਹੇ ਆ। ਪਚੱਤਰ ਕਿੱਲੇ ਥਾਂ ਜਿਹੜਾ ਇੱਥੇ ਮਨਜ਼ੂਰ ਕਰਕੇ ਬੈਠੀ ਆ ਸਰਕਾਰ, ਮੈਨੂੰ ਵਿਭਾਗ ਪੱਬਾਂ ਭਾਰ ਪਿਆ, ਪੰਜਾਬ ਦੀ ਸਰਕਾਰ ਪੱਬਾਂ ਭਾਰ ਵਾ ਔਰ ਰੇਤ ਮਾਫੀਆ ਦੇ ਪੱਬਾਂ ਭਾਰ ਹੋਣਾ ਹੀ। ਸਾਡੀ ਪੁਲਿਸ ਪ੍ਰਸ਼ਾਸਨ ਜਿਹੜੀ ਆ, ਸਿਵਲ ਪ੍ਰਸ਼ਾਸਨ, ਉਹ ਪੱਬਾਂ ਭਾਰ ਹੋਏ ਪਿਆ ਵੀ ਰੇਤ ਦੀ ਖੱਡ ਚਲਾਉਣੀ ਆ। ਇਹ ਰੇਤ ਦੀ ਖੱਡ ਚੱਲਣ ਦੇ ਨਾਲ ਹਜ਼ਾਰਾਂ ਲੋਕਾਂ ਦੀ ਤਬਾਹੀ ਆ, ਕਿਉਂਕਿ ਜਦੋਂ ਇੱਥੇ ਪਚੱਤਰ ਕਿੱਲਿਆਂ ਦੇ ਵਿੱਚ ਚਾਲੀ ਫੁੱਟ ਡੂੰਘੀ ਖੱਡ ਬਣ ਗਈ ਤੇ ਇਹਨੇ ਜਦੋਂ ਹੜ੍ਹ ਆਇਆ ਘੁੰਮਣ ਘੇਰੀ ਬਣਾ ਕੇ ਜਿਵੇਂ ਇਹਦਾ ਨੁਕਸਾਨ ਕਰਨਾ ਵਾ ਦਰਿਆ ਦਾ। ਇਹ ਆ ਬੰਨ ਤੁਸੀਂ ਵੇਖ ਰਹੇ ਜਿੱਥੇ ਤੁਸੀਂ ਆਏ, ਜਿੱਥੇ ਪੁਲਿਸ ਖੜੋਤੀ ਆ। ਪੁਲਿਸ ਇਸ ਟਾਈਮ ਤੇ ਇਹਨਾਂ ਖੱਡ ਵਾਲਿਆਂ ਨੂੰ ਪਾਲਣ ਵਾਸਤੇ ਖੜੋਤੀ ਹੋਈ ਆ। ਇਹ ਸਾਰਾ ਕੁਝ ਜਿਹੜਾ ਵਾ ਇਹ ਹੋਇਆ ਕਦੋਂ ਆ? ਕਿਉਂਕਿ ਚੌਦਾਂ ਬਾਰਾਂ ਗਿਆਰਾਂ ਤਰੀਕ ਨੂੰ ਇੱਥੇ ਇੱਕ ਧਰਨਾ ਚੱਲਦਾ ਸੀਗਾ। ਉਹ ਧਰਨੇ ਤੋਂ ਸਾਡੇ ਆਗੂ ਚੁੱਕ ਕੇ ਜੇਲ੍ਹ 'ਚ ਸੁੱਟੇ। ਬਾਰਾਂ ਨੂੰ ਇੱਥੇ ਧਰਨਾ ਲੱਗਾ, ਆਗੂ ਛੱਡੇ ਤੇ ਚੌਦਾਂ ਦੀ ਮੀਟਿੰਗ ਹੋਈ ਆ। ਚੌਦਾਂ ਦੀ ਮੀਟਿੰਗ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਨੇ ਇੱਕ ਕਮੇਟੀ ਬਣਾਈ ਸੀ ਪ੍ਰੀਤ ਇੰਦਰਜੀਤ ਸਿੰਘ ਐਸਡੀਐਮ ਦੀ ਅਗਵਾਈ 'ਚ। ਉਹਨਾਂ ਨੇ ਅਠਾਰਾਂ ਨੂੰ ਭੂਗੋਲਿਕ ਸਥਿਤੀਆਂ ਮੁਤਾਬਕ ਮੌਕਾ ਵੇਖਣ ਆਉਣਾ ਸੀ। ਲੋਕ ਇਕੱਠੇ ਹੋਏ ਸੀ ਪੀੜਤ ਵੀ ਅਸੀਂ ਆਪਦੀ ਅਰਜ਼ੋਈ ਕਰਾਂਗੇ, ਅਸੀਂ ਉਹਨਾਂ ਨੂੰ ਅਪੀਲ ਕਰਾਂਗੇ, ਪਰ ਉਹਨਾਂ ਦੀ ਇੱਕ ਨਹੀਂ ਸੁਣੀ ਗਈ। ਜਦੋਂ ਵੇਖਿਆ ਵੀ ਸ਼ੰਭੂ ਖਨੌਰੀ ਸਰਕਾਰ ਚੜ੍ਹ ਕੇ ਆ ਗਈ ਆ, ਸਰਕਾਰ ਨੇ ਆਪਣੀ ਪੂਰਾ ਕਹਿਰ ਉੱਥੇ ਵਰਤਾਇਆ ਵਾ ਤੇ ਇਹ ਖੱਡ ਵੀ ਅੱਠਾਂ ਦਿਨਾਂ ਤੋਂ ਜਿਹੜੀ ਆ ਉਹ ਇੱਥੇ ਚਲਾ ਰਹੇ ਆ। ਪਰ ਪੀੜਤ ਲੋਕ ਇਕੱਠੇ ਹੋਏ ਆ, ਉਹਨਾਂ ਪੀੜਤਾਂ ਨੇ ਆਣ ਕੇ ਇਹਨੂੰ ਬੰਦ ਕਰਾਤਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਵੀ ਰੇਤ ਮਾਫੀਆ ਨੂੰ, ਰੋਡ ਮਾਫੀਆ ਨੂੰ ਪਾਲਣ ਬਦਲੇ ਨਾ ਕੰਮ ਕਰੋ। ਲੋਕਾਂ ਦੀਆਂ ਮੰਗਾਂ ਮੁਸ਼ਕਲਾਂ ਵੀ ਸੁਣੋ, ਲੋਕਾਂ ਦੀ ਜਿਹੜੀਆਂ ਮੰਗਾਂ ਮੁਸ਼ਕਲਾਂ ਵਿੱਚ ਕਚਹਿਰੀ 'ਚ ਬਹਿ ਕੇ ਸੁਣੋ। ਇੱਥੇ ਕਿਤੇ ਮੁੱਖ ਮੰਤਰੀ ਜੀ ਆਪ ਆਉਣ, ਲਾਲਜੀਤ ਭੁੱਲਰ ਜੀ ਆਪ ਆਉਣ, ਲੋਕਾਂ ਨੂੰ ਇਕੱਠਿਆ ਕਰਕੇ ਲੋਕਾਂ ਦੀ ਰਾਏਸ਼ੁਮਾਰੀ ਕਰ ਲਈ ਜਾਵੇ, ਰਾਏ ਲੈ ਲਈ ਜਾਵੇ ਵੀ ਕੀ ਇਹ ਖੱਡ ਚੱਲੇ ਤੇ ਤੁਹਾਨੂੰ ਫਾਇਦਾ ਜਾਂ ਨਾ ਚੱਲੇ ਤੇ ਤੁਹਾਨੂੰ ਫਾਇਦਾ ਵਾ। ਇਹ ਇੱਕ ਵਾਰ ਰਾਏਸ਼ੁਮਾਰੀ ਜ਼ਰੂਰ ਹੋਣੀ ਚਾਹੀਦੀ ਆ। ਪਰ ਅਸਲ ਦੇ ਵਿੱਚ ਚੋਰ ਚੋਰ ਮਸੇਰੇ ਭਾਈ, ਰੇਤਾ ਦੇ ਵਿੱਚੋਂ ਮੁਨਾਫਾ ਐਡਾ ਵੱਡਾ ਵਾ ਵੀ ਪੰਜਾਹ ਪੰਜਾਹ ਹਜ਼ਾਰ ਦਾ ਟਿੱਪਰ ਵਿਕਦਾ, ਵੀਹ ਵੀਹ ਹਜ਼ਾਰ ਦਾ ਟਰਾਲਾ ਵਿਕਦਾ ਵਾ, ਖਪਤਕਾਰ ਦਾ ਕਚੂੰਬਰ ਨਿਕਲ ਜਾਂਦਾ ਤੇ ਇਹਨਾਂ ਦੇ ਘਰ ਮੁਰਗੇ ਰਹਿੰਦੇ, ਬੱਕਰੇ ਰਹਿੰਦੇ ਆ। ਸੋ ਇਹ ਅਸੀਂ ਕਹਿਣਾ ਚਾਹੁੰਦੇ ਆ ਵੀ ਰੇਤ ਦਾ ਹੱਕ ਜਿਹੜਾ ਵਾ ਉਹ ਕਿਸਾਨ ਨੂੰ ਤੇ ਮਜ਼ਦੂਰ ਨੂੰ ਮਿਲੇ, ਮਜ਼ਦੂਰ ਭਰੇ।
ਤੇ ਕਿਸਾਨ ਆਪਣੀ ਰੇ- ਭ- ਰੇਤ ਭਰ ਕੇ ਵੇਚ ਕੇ ਆਵੇ। ਦੋਵਾਂ ਦੇ ਚੁੱਲ੍ਹੇ ਤਪਦੇ ਰਹਿਣ, ਦੋਵੇਂ ਇਕੱਠੇ ਰਹਿਣ ਔਰ ਖੁਸ਼ਹਾਲੀ ਰਹੂਗੀ। ਸਾਡੀ ਇਹ ਚਿੱਟੀ ਚਾਂਦੀ ਆ, ਅਸੀਂ ਚਾਂਦੀ ਦੀਆਂ ਖਾਣਾਂ ਤੇ ਬੈਠੇ ਆ। ਸਾਨੂੰ ਦਰਿਆ ਇਹਦੀ, ਪਾਣੀ ਇਹਦੀ ਕੋਈ ਪਰਵਾਹ ਨਹੀਂ ਹੋਇਆ ਕਰੂਗੀ ਜੇ ਕਿਤੇ ਰੇਤ ਦਾ ਹੱਕ ਕਿਸਾਨ ਨੂੰ ਮਿਲ ਜੇ। ਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਵੀ ਰੈਵਨਿਊ ਵੀ ਲਓ ਸਾਡੇ ਤੋਂ। ਜੇ ਕਿਤੇ ਘੁੜਕਾ ਭਰ ਕੇ ਖੜਦਾ, ਉਹ ਤੋਂ ਸੌ ਰੁਪਇਆ ਲੈ ਲਓ। ਟਰਾਲੀ ਭਰਦਾ ਬਗੈਰ ਵਾੜ ਤੋਂ ਦੋ ਸੌ ਲੈ ਲਓ। ਟਰਾਲਾ ਭਰਦਾ ਵਾੜ ਵਾਲਾ ਤੇ ਉਹ ਤੋਂ ਪੰਜ ਸੌ ਲੈ ਲਓ। ਜੇ ਕੋਈ ਟਿੱਪਰ ਫੜ ਭਰ ਕੇ ਖੜਦਾ ਤੇ ਉਹ ਤੋਂ ਹਜ਼ਾਰ ਲਵੇ ਸਰਕਾਰ। ਸਰਕਾਰ ਦੇ ਖਜ਼ਾਨੇ 'ਚ ਪੈਸੇ ਜਾਣ, ਚੋਰਾਂ ਦੇ ਘਰ ਨਾ ਜਾਣ ਔਰ ਕਿਸਾਨ ਦੇ ਮਜ਼ਦੂਰ ਦੇ ਘਰ ਆਉਣ। ਸੋ ਇਹ ਅੱਜ ਮਸ਼ੀਨ ਉਹਨਾਂ ਨੇ ਕੱਢ ਲਈ ਆ, ਦੂਜੀ ਮਸ਼ੀਨ ਵੀ ਕਢਾਉਣੇ ਆ। ਕਢਾ ਕੇ ਤੇ ਅਸੀਂ ਅਪੀਲ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ ਵੀ ਇਸ ਰੇਤਾ ਦੇ ਚੈਪਟਰ ਨੂੰ ਇੱਥੇ ਹੀ ਸਰਕਾਰ ਕਲੋਜ਼ ਕਰਕੇ ਇਹਦੇ ਤੇ ਕੋਈ ਵਧੀਆ ਹੱਲ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਨ। ਧੰਨਵਾਦ। ਤੇ ਪੰਜ ਜਥੇਬੰਦੀਆਂ ਜਿਹੜੀਆਂ ਉਹ ਤਕਰੀਬਨ ਇੱਥੇ ਇਕੱਠੀਆਂ ਵਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਏਕਾ ਪੂਰੇ ਪੰਜਾਬ ਦੇ ਵਿੱਚ ਖੂਬਸੂਰਤੀ ਨਾਲ ਨਜ਼ਰ ਆਊਗਾ। ਜਿਵੇਂ ਅਠਾਈ ਤਰੀਕ ਨੂੰ ਡੀਸੀ ਦਫ਼ਤਰਾਂ ਤੇ ਏਕਾ ਨਜ਼ਰ ਆਇਆ ਸੀ, ਜਿਵੇਂ ਉਨੱਤੀ ਨੂੰ ਏਕਾ ਨਜ਼ਰ ਨਜ਼ਰ ਆਇਆ ਸੀ ਤੇ ਜਿਵੇਂ ਇਕੱਤੀ ਨੂੰ ਏਕਾ ਨਜ਼ਰ ਆਇਆ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਬਾਰਾਂ ਮੰਗਾਂ ਅ, ਕੇਂਦਰ ਸਰਕਾਰ ਨਾਲ ਸਟੈਂਡ ਕਰਦੀਆਂ ਵਾ, ਉਹਨਾਂ ਨੂੰ ਹਾਸਲ ਕਰਨ ਵਾਸਤੇ ਲੜਾਈ ਜਿਹੜੀ ਆ ਉਹ ਜਾਰੀ ਆ।